ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈ ਜੀ ਪੰਜਵੀਂ ਤੇ ਅੰਤਿਮ ਪ੍ਰਭਾਤ ਫੇਰੀ। ਅੱਜ ਪ੍ਰਭਾਤ ਫੇਰੀਆਂ ਸਮਾਪਤ ਹੋ ਜਾਣੀਆਂ ਆ ਤੇ ਆਪਾਂ ਜਾ ਰਹੇ ਹਾਂ gurudwara ਬਾਬਾ ਜੀਵਨ ਸਿੰਘ ਜੀ ਦੇ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਸ਼ੇਅਰ ਕਰਨਾ ਚੰਗੀਆਂ ਵੀਡੀਓ, ਗੁਰਸਿੱਖੀ ਦੀਆਂ ਵੀਡੀਓ ਆਪਣੇ ਹੋਰ ਭਗਤ ਜਨਾਂ ਤੱਕ, ਆਪਣੇ ਪਿਆਰਿਆਂ ਤੱਕ ਪਹੁੰਚ ਜਾਂਦੀਆਂ ਸਾਰੇ ਤੱਕ। ਤੇ gurudwara ਰਾਮ ਝਰੋਖਾ ਪੱਤੀਮਾਨ ਵਿਖੇ ਭਾਈ ਜੀ ਪੂਰੇ ਚਾਰ ਵਜੇ ਹਲੇ ਪੰਜ ਮਿੰਟ ਪਏ ਆ। ਤੇ ਦੇਖੋ ਮਹਾਰਾਜ ਦਾ ਵਾਕ ਲੈਣ ਲੱਗੇ ਆ ਜੀ, ਪ੍ਰਕਾਸ਼ ਹੋਣ ਲੱਗਾ ਮਹਾਰਾਜ ਦਾ। ਤੇ ਆਪਾਂ ਚੱਲਦੇ ਹਾਂ ਤੇ ਪ੍ਰਭਾਤ ਫੇਰੀ ਦੇ ਨਾਲ ਨਾਲ ਕਰਦੇ ਆ ਪਰਿਕਰਮਾ ਮਹਾਰਾਜ ਦਾ ਗੁਣਗਾਨ ਕਰਦੇ ਹੋਏ। ਤੇ ਧੁੰਦ ਅੱਜ ਵੀ ਥੋੜ੍ਹੀ ਥੋੜ੍ਹੀ ਪਈ ਹੋਈ ਆ, ਕੱਲ੍ਹ ਨਾਲੋਂ ਘੱਟ ਆ। ਤੇ ਸੁੰਨੇ ਰਾਹਾਂ ਤੇ ਤੁਰੇ ਜਾ ਰਹੇ ਹਾਂ ਆਪਾਂ ਬਾਜ਼ਾਰ ਵਿੱਚ ਦੀ, ਤੇ ਪਹੁੰਚਦੇ ਹਾਂ gurudwara ਬਾਬਾ ਜੀਵਨ ਸਿੰਘ ਜੀ ਦੇ। ਉੱਥੋਂ ਚੱਲਦੇ ਹਾਂ ਸੰਗਤਾਂ ਦੇ ਨਾਲ ਆਪਾਂ ਵੀ। ਲਓ ਜੀ, gurudwara ਸਾਹਿਬ ਪਹੁੰਚ ਗਏ ਆਪਾਂ।
ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਲੋ ਸੰਗਤ ਜੀ, ਪੰਜਵੀਂ ਅੰਤਿਮ ਪ੍ਰਭਾਤ ਫੇਰੀ ਅੱਜ ਦੀ ਸ਼ੁਰੂਆਤ ਹੋ ਰਹੀ ਆ, ਆਰੰਭ ਤਾਂ ਹੋਈ ਆ gurudwara ਸਾਹਿਬ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਤੋਂ।
ਓ ਮੇਰੀ ਬੰਦਨਾ Guru Teg Bhadur ਸਾਹਿਬ ਨੂੰ ਚਰਨਾਂ ਤੇ ਸੀਸ ਧਰ ਕੇ।
ਦੇਖੋ, ਕੋਈ ਝੂਠ ਨਾ ਜਾਣਿਓ, ਦੇਖੋ gurudwara ਸਾਹਿਬ ਤੋਂ ਸ਼ੁਰੂ ਹੋਏ ਤਾਂ ਨਾਲ ਹੀ ਆ ਜੀ, ਨਾਲ ਹੀ ਆ ਦੇਖੋ ਜੀ।
ਆਪਾਂ ਸੰਗਤ ਜੀ ਸਭ ਤੋਂ ਪਿੱਛੇ ਆ ਅੱਜ। ਪਹਿਲਾ ਪੜਾਅ gurudwara ਰਾਮ ਝਰੋਖਾ ਪੱਤੀ ਮਾਨ ਵਿਖੇ ਆ, ਪਰ ਸੰਗਤ ਰੂਪ ਦੇ ਵਿੱਚ ਦੇਖੋ ਕੁੱਕਰ ਨਾਲ ਨਾਲ ਹੀ ਆ ਜੀ। ਦੇਖੋ ਭਾਗ, ਜਿੱਥੇ ਇੰਨੀ ਠੰਡ ਦੇ ਵਿੱਚ ਰਜਾਈਆਂ ਨਿਕਲਣ ਨੂੰ ਦਿਲ ਨਹੀਂ ਕਰਦਾ ਤੇ ਕੁੱਕਰ ਸੰਗਤੀ ਬਸ ਇੱਕ ਬੋਲ ਨਹੀਂ ਸਕਦਾ, ਪਰਿਕਰਮਾ ਪੂਰੇ ਨਗਰ ਦੀ ਇਸੇ ਤਰ੍ਹਾਂ ਕਰਨੀ ਇਹਨੇ। ਕਿਸੇ ਨੂੰ ਪੈਂਦਾ ਨੀ। ਦੇਖੋ ਸੰਗਤ ਗੱਭੇ ਗੱਭੇ ਤੁਰ ਜਾਂਦਾ, ਬੀਬੀਆਂ ਭੈਣਾਂ ਤੁਰ ਜਾਂਦੀਆਂ, ਉਹਨਾਂ ਦੇ ਨਾਲ ਨਾਲ ਦੇਖੋ ਤੁਰਿਆ ਜਾਂਦਾ ਸੀ। ਇਹ ਤਾਂ ਸਾਡੇ ਤੀਰਥ ਸੰਗਤ ਖੂਹ ਵਾਲੇ ਪਿੱਛੇ ਸਭ ਤੋਂ ਸੰਗਤਾਂ ਦੇ। ਹਾਂਜੀ ਖੜਿਆ ਜੀ, ਵਾਹਿਗੁਰੂ ਜੀ khalsa ਫਤਿਹ ਜੀ। ਆ ਜਾਓ
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪਹੁੰਚ ਗਏ ਪਹਿਲੇ ਪੜਾਅ gurudwara ਰਾਮ ਝਰੋਖਾ ਪੱਤੀ ਮਾਨ ਵਿਖੇ। ਇੱਧਰ ਅੰਕਲ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ khalsa ਫਤਿਹ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਫਤਿਹ ਜੀ।
ਕੀ ਹਾਲ ਹੈ ਜੀ? ਲੇਟ ਹੋ ਗਿਆ ਅੱਜ,
ਮੈਂ ਦਸ ਕੁ ਮਿੰਟ ਥੋੜ੍ਹਾ ਜਿਹਾ ਹੋ ਗਿਆ, ਜਿੰਨਾ ਮਰਜ਼ੀ।
ਲੇਟ ਹੋ ਗਿਆ ਅੱਜ, ਜੁਰਮਾਨਾ ਪੈ ਜਾਣਾ ਆ ਬਾਬਾ ਜੀ ਕੋ। ਓ ਵਾਹਿਗੁਰੂ ਵਾਹਿਗੁਰੂ।
ਆ ਜੀ ਖੜਾ ਆਪਣਾ ਜਿਹੜਾ ਰੂਹ ਆਪਣੇ ਨਾਲ ਰੋਜ਼ ਆਉਂਦੀ ਆ ਪ੍ਰਭਾਤ ਫੇਰੀਆਂ ਪਿਛਲੀਆਂ 'ਚ ਵੀ ਤੇ ਇਸ ਵਾਰ ਵੀ। ਸੋ ਇਹਨੇ ਅੰਦਰ ਨਹੀਂ ਜਾਣਾ gurudwara ਸਾਹਿਬ ਦੇ, ਇੱਥੇ ਬਾਹਰ ਡੇਹੜੀ ਵਿੱਚ ਬਹਿ ਜਾਣਾ ਆ। ਆਪਾਂ ਚੱਲਦੇ ਅੰਦਰ, ਕਰਦੇ ਮਹਾਰਾਜ ਦੇ ਦਰਸ਼ਨ ਮੇਲੇ ਜੀ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ। ਰਾਮ ਜਪੋ ਜੀ ਐਸੇ ਐਸੇ, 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 ਰਾਮ ਜਪੋ ਜੀ ਐਸੇ ਐਸੇ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ। ਦਸਾਂ ਪਾਤਸ਼ਾਹਾਂ ਜੀ ਆਤਮਿਕ ਜੋਤ ਸਰੂਪ ਗੁਰਤਾ ਗੱਦੀ ਤੇ ਵਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਮੁੱਚੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਵੀਂ ਪ੍ਰਭਾਤ ਫੇਰੀ ਹੈ, ਸੋ ਜ਼ਿਆਦਾ ਸਮਾਂ ਨਹੀਂ ਲੈਣਾ। ਕਈ ਵਾਰੀ ਮੇਰੇ ਵੀਰ ਕਹਿੰਦੇ ਤੂੰ ਸਮਾਂ ਜ਼ਿਆਦਾ ਲੈ ਲੈਣਾ, ਸੋ ਆਪਾਂ ਜਲਦ ਤੋਂ ਜਲਦ ਸਮੇਂ ਦੇ ਵਿੱਚ ਸਮਾਪਤ ਕਰ ਰਹੇ ਹਾਂ। ਸੋ ਸਾਰੀ ਸਾਧ ਸੰਗਤ ਜੀਓ, ਰਲ ਮਿਲ ਕਰਕੇ ਨਾਲ ਬਰਾਬਰ ਬੋਲਣ ਦੀ ਕਿਰਪਾਲਤਾ ਕਰਿਓ। ਇਹ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੀ ਕਹਾਣੀ, ਇਹ ਜੋ ਇਤਿਹਾਸ ਹੈ, ਇਹ ਇਤਿਹਾਸ ਨਹੀਂ, ਇਤਿਹਾਸ ਹੈ ਜਿਉਂਦੀਆਂ ਜਾਗਦੀਆਂ ਜਿੰਦਾਂ ਦਾ। ਸੋ ਸਾਧ ਸੰਗਤ ਜੀਓ, ਇਹ ਰਲ ਮਿਲ ਕਰਕੇ ਆਪਾਂ ਗਾਇਨ ਕਰਨਾ ਹੈ ਤਾਂ ਜੋ ਸਾਡਾ ਆਇਆ ਸਫਲ ਹੋ ਜਾਵੇ। ਸੋ ਇਕਾਗਰਤਾ ਬਖਸ਼ਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਨਾਲ ਮਿਲ ਕੇ ਬੋਲਣ ਦੀ ਕਿਰਪਾਲਤਾ ਕਰਿਓ ਜੀ। ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ ਪੜਨ ਸਕੂਲੇ ਪਾਏ। ਮਾਏ ਨੀ ਮਾਏ
ਮੈਨੂੰ ਕਲਗੀ ਧਰ ਦੇ
ਪੜਨ ਸਕੂਲੇ ਪਾਏ। ਪੜਨ ਸਕੂਲੇ ਪਾਏ ਮਾਏ ਮੈਨੂੰ ਵਾਲਿਆ, ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਪਾਰ ਲੰਘਣ ਨਹੀਂ ਦੇਣਾ, ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਕਾਏ ਜਾ ਪੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵਲਿਆ ਤੇਰਾ
ਕੋਈ ਨਾ ਬੇਲੀ ਰਾਮ।
ਕੋਈ ਨਾ ਬੇਲੀ ਹੋਏ ਤੇਰਾ ਸਦਾ ਪਛਤਾਵੇ। ਗੁਰ ਗੋਪਾਲ ਜਪੈ ਰਸਨਾ ਫਿਰ ਕਦੋਂ ਸੇ ਦੇ ਆਵੇ। ਪਾਪਾਂ ਨੂੰ ਕਮਾਉਣ ਵਾਲਿਆ, ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਪਾਪਾਂ ਨੂੰ ਕਮਾਉਣ ਵਾਲਿਆ, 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 ਪਾਪਾਂ ਨੂੰ ਕਮਾਉਣ ਵਾਲਿਆ।
ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਸਰਬ ਰੁਖ ਛੁੱਟੇ ਨਹਿ ਪਾਤ ਜੁੜਤੇ, ਜਮ ਮਗ ਗੋ ਨਿਜ ਅਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੈ, ਸਦਾ ਫਿਰਤ ਦੁਹੇਲੀ। ਪਾਪਾਂ ਨੂੰ ਕਮਾਉਣ ਵਾਲਿਆ, ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਉਹ ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਉਹ ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਉਹ ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ। ਉਹ ਤੈਨੂੰ ਪਾਰ ਲੰਘਣ ਨਹੀਂ ਦੇਣਾ, ਪਾਪਾਂ ਨੂੰ ਕਮਾਉਣ ਵਾਲਿਆ।
ਰਾਮਕਲੀ ਮਹਲਾ ਤੀਜਾ। ਆਨੰਦ।
ਆਂਦਰਾਂ ਦੇ ਹਾਰ ਆਪਣੇ ਗਲਾਂ ਵਿੱਚ ਪਵਾਏ, ਆਪਣੇ ਬੱਚਿਆਂ ਨੂੰ ਨੇਜਿਆਂ ਤੇ ਟੰਗਵਾਇਆ। ਤਿਨਾਂ ਸਿੰਘਾਂ ਸਿੰਘਣੀਆਂ ਭੁਜੰਗੀ ਫੌਜਾਂ ਦੀ ਕੁਰਬਾਨੀਆਂ ਦਾ ਧਿਆਨ ਧਰ ਕੇ ਸਾਧ ਸੰਗਤ ਜੀ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਸਰਬੱਤ khalsa ਜੀ ਕੀ ਅਰਦਾਸ।
ਤੇਰੇ ਸਿੰਘਾਂ ਦੇ ਸਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਦਕ ਵਾਲੀ ਹੱਦ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ, ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਇਹਦੀ ਸ਼ਰਤ ਇਹ ਹੈ ਨਾ।